ਜੁੜੀ ਅਹਿਮ ਖਬਰ ਹੈ ਤਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਸਵਾਲ ਚੁੱਕਣ ਵਾਲੇ ਚਰਨਜੀਤ ਬਰਾੜ ਤੇ ਅਕਾਲੀ ਆਗੂ Bunty Romana ਹਮਲਾਵਰ ਹੋਏ ਨੇ। ਤਾਂ ਉਹਨਾਂ ਕਿਹਾ ਕਿ ਚਰਨਜੀਤ ਬਰਾੜ ਤੇ ਉਹਨਾਂ ਨੇ ਤਿੱਖੇ ਹਮਲੇ ਕੀਤੇ ਨੇ ਕਿ ਪਟਿਆਲਾ ਤੋਂ ਟਿਕਟ ਨਾ ਮਿਲਣ ਤੇ ਬਾਗੀ ਤੇਵਰ ਦਿਖਾ ਰਹੇ ਨੇ ਚਰਨਜੀਤ ਬਰਾੜ। ਉਹਨਾਂ ਨੇ ਕਿਹਾ akali dal ਨੇ ਚਰਨਜੀਤ ਬਰਾੜ ਨੂੰ ਬਹੁਤ ਕੁਝ ਦਿੱਤਾ। ਚਰਨਜੀਤ ਬਰਾੜ ਤਾਂ ਦੇਸੀ ਘੜੁੱਕਾ ਚਲਾਉਂਦੇ ਸੀ। ਸੁਖਬੀਰ ਬਾਦਲ ਦੋ ਸੌ ਪਰਸੈਂਟ ਸਫਲ ਪ੍ਰਧਾਨ ਨੇ, ਉਹਨਾਂ ਨੂੰ ਸਫਲ ਪ੍ਰਧਾਨ ਬਣੇ ਰਹਿਣਾ ਚਾਹੀਦਾ ਹੈ। ਰੋਮਾਣਾ ਨੇ ਕਿਹਾ akali dal ਦੇ ਵਿੱਚ ਸਭ ਠੀਕ ਹੈ, ਚਰਨਜੀਤ ਬਰਾੜ ਨੇ ਦੇ ਬੋਲਣ ਦੇ ਨਾਲ ਕੁਝ ਫਰਕ ਨਹੀਂ ਪੈਂਦਾ। ਦੱਸਦੇ ਕਿ ਚਰਨਜੀਤ ਬਰਾੜ ਦੇ ਵੱਲੋਂ ਸਵਾਲ ਚੁੱਕੇ ਗਏ ਸਨ। ਉਹਨਾਂ ਨੇ ਕਿਹਾ ਸੀ ਕਿ ਜਦੋਂ ਦੋ ਇਹ ਸੀਟਾਂ ਤੇ ਅੰਮ੍ਰਿਤਪਾਲ ਦੇ ਖਿਲਾਫ ਜਦੋਂ ਕੈਂਡੀਡੇਟ ਉਠਾਉਣ ਨੂੰ ਲੈ ਕੇ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਸੀ ਤਾਂ Bunty Romana ਨੇ ਆਪਣਾ ਪੱਖ ਰੱਖਦਿਆਂ ਉਹਨਾਂ ਨੂੰ ਰੋਕ ਦਿੱਤਾ ਸੀ। ਤਾਂ ਉਸ ਨੂੰ ਲੈ ਕੇ ਉਹ ਲਗਾਤਾਰ ਚਰਨਜੀਤ ਬਰਾੜ ਹਮਲਾਵਰ ਹੋਏ ਨੇ। ਪ੍ਰਧਾਨਗੀ ਨੂੰ ਲੈ ਕੇ ਵੀ ਉਹਨਾਂ ਨੇ ਸਵਾਲ ਚੁੱਕੇ, ਜਿਸ ਤੋਂ ਬਾਅਦ ਹੁਣ Bunty Romana ਦੇ ਵੱਲੋਂ ਜਵਾਬ ਦਿੱਤਾ ਗਿਆ।
ਪਰਮਬੰਸ ਸਿੰਘ Bunty Romana ਫਰੀਦਕੋਟ ਤੋਂ akali dal ਦੀ ਚੋਣ ਲੜੀ, ਉਮੀਦਵਾਰ ਰਹੇ ਔਰ akali dal ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਕਾਫੀ ਨੇੜੇ ਮੰਨੇ ਜਾਂਦੇ ਹੋ। ਬੰਟੀ ਜੀ, ਕੀ ਐਸਾ ਹੋਇਆ ਕਿ ਪਾਰਟੀ ਦੇ ਵਿੱਚ ਤੁਸੀਂ ਵੀ ਨੇੜੇ ਹੋ, ਚਰਨਜੀਤ ਸਿੰਘ ਬਰਾੜ ਵੀ ਕਾਫੀ ਨੇੜੇ ਸਮਝੇ ਜਾਂਦੇ ਸੀ, ਐਸਾ ਕੀ ਹੋਇਆ ਕਿ ਉਹ ਤੁਹਾਡੇ ਤੇ ਇੰਨੇ ਹਮਲਾਵਰ ਨਜ਼ਰ ਆ ਰਹੇ ਆ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੱਕ ਚੀਜ਼ ਸਪਸ਼ਟ ਕਰ ਦਿਆਂ, ਕੱਲ ਨੂੰ Bunty Romana ਕੁਝ ਬੋਲਣ ਲੱਗ ਜੇ ਪਾਰਟੀ ਦੇ ਖਿਲਾਫ, ਪ੍ਰਧਾਨ ਸਾਹਿਬ ਦੇ ਖਿਲਾਫ, ਉਹਦਾ ਇਹ ਸਿੱਟਾ ਨਾ ਕੱਢੋ ਕਿ ਪਾਰਟੀ 'ਚ ਸਭ ਅੱਛਾ ਨਹੀਂ ਹੈ। ਸੀਨੀਅਰ ਬੰਦੇ ਜਿਨ੍ਹਾਂ ਨੇ ਪੰਜਾਹ ਪੰਜਾਹ, ਸੱਠ ਸੱਠ ਸਾਲ, ਸੱਤਰ ਸੱਤਰ ਲਾਤੇ ਹੋਣ ਆਪਦੀ ਜ਼ਿੰਦਗੀ ਦੇ, ਕੋਈ ਕੱਲ ਨੂੰ ਭੂੰਦੜ ਸਾਹਿਬ ਵਰਗਾ ਕੋਈ ਸ਼ਖਸ ਬੋਲੇ, ਕੋਈ ਐਸਜੀਪੀਸੀ ਪ੍ਰਧਾਨ ਸਾਹਿਬ ਵਰਗਾ ਕੋਈ ਸ਼ਖਸ ਬੋਲੇ, ਤੁਸੀਂ ਫਿਰ ਉਹਦੇ ਤੇ ਸੋਚ ਸਕਦੇ ਹੋ ਕਿ ਪਾਰਟੀ 'ਚ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਆ ਰਹੀ ਹੈ। Bunty Romana ਬੋਲੇ, ਚਰਨਜੀਤ ਬਰਾੜ ਬੋਲੇ ਜਾਂ ਕੋਈ ਹੋਰ ਐਕਸ ਵਾਈ ਜ਼ੈਡ ਬੋਲੇ, ਉਹਦੇ ਨਾਲ ਪਾਰਟੀਆਂ ਨੂੰ ਫਰਕ ਨਹੀਂ ਪੈਂਦਾ। ਇਹ ਕਈਆਂ ਨੂੰ ਭੁਲੇਖਾ ਹੁੰਦਾ। ਤੁਸੀਂ ਵੀ ਪਿੰਡਾਂ ਦੇ ਰਹਿਣ ਵਾਲੇ ਹੋ, ਆਪਾਂ ਇੱਕੋ ਇਲਾਕੇ ਦੇ ਹਾਂ। ਆਪਣੇ ਇਲਾਕੇ 'ਚ ਕਹਿੰਦੇ ਵੀ ਟਟੀਰੀ ਨੂੰ, ਟਟੀਰੀ ਹੈ ਬੰਦਾ, ਟਟੀਰੀ ਨੂੰ ਭੁਲੇਖਾ ਹੁੰਦਾ, ਲੱਤਾਂ ਤਾਂਹ ਕਰਕੇ ਖੜ ਜਾਂਦੀ ਹੈ ਵੀ ਸ਼ਾਇਦ ਅਸਮਾਨ ਮੇਰਾ ਹੀ ਠੱਲਿਆ। ਸੋ ਇਹ ਭੁਲੇਖਾ ਕਿਸੇ ਨੂੰ ਨਹੀਂ ਰਹਿਣਾ ਚਾਹੀਦਾ।
ਪਰ ਐਸਾ ਐਸਾ ਬੰਟੀ ਜੀ ਕੀ ਹੋਇਆ ਕਿ ਜਿਵੇਂ ਮੈਂ ਪਹਿਲਾਂ ਗੱਲ ਕੀਤਾ ਕਿ ਦੋਵੇਂ ਇੱਕ ਪ੍ਰਧਾਨ ਦੇ ਨੇੜੇ ਔਰ ਇਕੱਠਿਆਂ ਕੰਮ ਵੀ ਕੀਤਾ, ਐਸੀ ਕੀ ਗੱਲ ਹੋਈ, ਐਸੇ ਕੀ ਹਾਲਾਤ ਬਣੇ ਕਿ ਆਹਮਣੇ ਸਾਹਮਣੇ ਸਥਿਤੀ ਪੈਦਾ ਹੋ ਗਈ ਔਰ ਇੱਕ ਦੂਜੇ ਤੇ ਇੰਨੇ ਵੱਡੇ ਸਵਾਲ ਖੜੇ ਹੋਣ ਲੱਗ ਗਏ?
ਨਹੀਂ, ਦੇਖੋ, ਇੱਕ ਦੂਜੇ ਤੇ ਨਹੀਂ, ਹਜੇ ਤੱਕ ਮੈਂ ਤਾਂ ਬੋਲਿਆ ਹੀ ਨਹੀਂ, ਮੈਂ ਤਾਂ ਕੋਈ ਸਵਾਲ ਵੀ ਨਹੀਂ ਖੜਾ ਕੀਤਾ। ਪ੍ਰੋਬਲਮ ਕੀ ਹੋਈ ਜਾਂ ਜੈਲਸੀ ਕਿਉਂ ਹੈ ਜਾਂ ਈਰਖਾ ਕਿਉਂ ਹੈ, ਇਹ ਤਾਂ ਜਿਹੜਾ ਬੰਦਾ ਬੋਲਿਆ ਉਹ ਦੱਸੇ। ਅੱਜ ਤੱਕ ਮੇਰੀ ਇਹ ਪਹਿਲੀ ਇੰਟਰਵਿਊ ਹੈ ਤੁਹਾਡੇ ਨਾਲ, ਠੀਕ ਹੈ, ਮੈਂ ਬੋਲਣਾ ਵੀ ਨਹੀਂ ਚਾਹੁੰਦਾ ਸੀ, ਚਾਰ ਪੰਜ ਦਿਨ ਹੋ ਗਏ ਸੀ। ਫਿਰ ਮੈਨੂੰ ਕਈਆਂ ਨੇ ਕਿਹਾ ਵੀ ਕਈ ਵਾਰੀ ਨਾ ਚੁੱਪ ਨੂੰ ਬੰਦਾ ਕਮਜ਼ੋਰੀ ਸਮਝ ਲੈਂਦਾ, ਤੇ ਕੁਝ ਵੀ ਹੋ ਸਕਦਾ। Bunty Romana Bunty Romana ਕਮਜ਼ੋਰ ਇਨਸਾਨ ਨਹੀਂ ਹੈ। ਆਪਦੇ ਮੋਢਿਆਂ 'ਚ ਇੰਨੀ ਮੇਰੇ ਜਾਨ ਹੈਗੀ, ਮੇਰੀਆਂ ਲੱਤਾਂ 'ਚ ਜਾਨ ਹੈ, ਮੈਂ ਆਪਦੀ ਲੜਾਈ ਖੁਦ ਲੜ ਸਕਦਾ। ਹੁਣ ਲੋਕ ਬੋਲ ਰਹੇ ਹੈ ਮੇਰੇ ਹਲਕੇ 'ਚੋਂ, ਸੁਭਾਵਕ ਹੈ, ਜਿਹੜੇ ਮੇਰੇ ਸਪੋਰਟਰ ਹੈ, ਪਾਰਟੀ ਦੇ ਸਮਰਥਕ ਹੈ, ਜੇ ਮੈਂ ਪਿਆਰ ਕਮਾਇਆ ਉਹਨਾਂ ਦੇ ਨਾਲ ਤੇ ਫਿਰ ਉਹ ਬੋਲਣਗੇ।
ਇਹਦੇ ਹੱਕ 'ਚ ਕਿਉਂ ਨਾ ਅੱਜ ਤੱਕ ਰਾਜਪੁਰੇ ਦੇ ਇੱਕ ਵੀ ਬੰਦੇ ਨੇ ਕੋਈ ਵੀ ਹੱਕ ਹਾ ਦਾ ਨਾਰਾ ਮਾਰਿਆ ਜਾਂ ਕੋਈ ਵੀਡੀਓ ਪਾਈ? ਉਸ ਗੱਲ ਦੀਆਂ ਮਿਰਚਾਂ। ਫਰੀਦਕੋਟ ਹਲਕੇ 'ਚੋਂ ਅਨੇਕਾਂ ਵੀਡੀਓਆਂ ਪਈਆਂ। ਯੂਥ ਦੇ ਮੁੰਡੇ ਜਿਨ੍ਹਾਂ ਨੇ ਸਾਡੇ ਨਾਲ ਕੰਮ ਕੀਤਾ, ਅਕਸਰ ਉਹ ਵੀ ਦੇਖਦੇ ਆ ਕਿ ਪਾਰਟੀ ਦਾ ਨੁਕਸਾਨ ਕੌਣ ਕਰ ਰਿਹਾ, ਉਹਨਾਂ ਨੇ ਵੀ ਵੀਡੀਓਜ਼ ਪਾਈਆਂ। ਤੇ ਮੈਨੂੰ ਇਹ ਨਹੀਂ ਸਮਝ ਆਈ ਵੀ ਉਹਦੀਆਂ ਮਿਰਚਾਂ ਕਿਸ ਗੱਲ ਦੀਆਂ ਲੱਗੀਆਂ। ਇੱਕ ਮੇਰੀ ਮੈਂ ਮੈਂ ਬੋਲ ਰਿਹਾ ਬਰਾੜ ਸਾਹਿਬ, ਇੱਕ ਨਾ ਤੁਹਾਡੀ ਗੱਲ ਹੈ, ਤੁਸੀਂ ਗੱਲ ਪੂਰੀ ਸੁਣਿਆ ਕਰੋ।
ਕਹਿੰਦੇ ਕਹਿੰਦੇ
ਮਿਰਚਾਂ ਕਿਸ ਗੱਲ ਦੀਆਂ ਲੱਗੀਆਂ? ਕੀ ਆਪਦਾ ਪਿਛੋਕੜ ਬੰਦੇ ਨੂੰ ਐਡਾ ਲੁਕਾਉਣ ਦਾ ਡਰ ਹੈ? ਮੈਨੂੰ ਤਾਂ ਬੜਾ ਮਾਣ ਹੈ ਆਪਦੇ ਪਿਛੋਕੜ ਤੇ। ਮੇਰੇ ਬਜ਼ੁਰਗਾਂ ਨੇ, ਦਾਦੇ ਪੜਦਾਦਿਆਂ ਨੇ ਮਿਹਨਤਾਂ ਕੀਤੀਆਂ, ਆਪਦੇ ਹੱਥੀਂ ਕੰਮ ਕਰਕੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਅੱਜ ਅਸੀਂ ਐਸ਼ ਕਰਦੇ ਹਾਂ। ਤੇ ਜੇ ਕਿਸੇ ਨੇ ਪਿਛੋਕੜ ਦੱਸਤਾ ਵੀ ਤੂੰ ਟੈਂਪੂ ਚਲਾਉਂਦਾ ਰਿਹਾ ਹੈ ਜਾਂ ਤੇਰੇ ਵਾੜੇ 'ਚ ਭੇਡਾਂ ਰੱਖੀਆਂ ਸੀ, ਭੇਡਾਂ ਚਾਰਦਾ ਰਿਹਾ, ਤੇ ਕੀ ਮਾੜੀ ਗੱਲ ਹੈ ਇਹਦੇ 'ਚ? ਕੰਮ ਕਰਨਾ ਤਾਂ ਕੋਈ ਮਾੜੀ ਗੱਲ ਨਹੀਂ। ਮੈਂ ਤਾਂ ਹੁਣ ਵੀ ਤੁਹਾਡੇ ਸਾਹਮਣੇ, ਤੁਸੀਂ ਆਪ ਹੀ ਸਪੀਕਰ ਫੋਨ ਤੇ ਸੁਣਿਆ ਸੀ, ਸਾਰੇ ਬੈਠੇ ਸੀ ਤੇ ਗਿੱਦੜਬਾਹੇ ਤੋਂ ਹੀ ਫੋਨ ਆਇਆ ਸੀ ਨਾ। ਬੰਦਾ ਕੀ ਕਹਿੰਦਾ ਸੀ, ਫਕਰਸਰ ਤੋਂ ਗਿੱਦੜਬਾਹੇ ਤਾਈਂ ਉਹ ਤਿੰਨ ਪੈਰਾਂ ਵਾਲਾ ਪਹੀਆਂ ਵਾਲਾ ਘੜੁੱਕਾ ਚਲਾਉਂਦਾ ਹੁੰਦਾ ਸੀ। ਤੇ ਫਿਰ ਇਹਦੇ ਚ ਯਾਰ ਲੁਕਾਉਣ ਦੀ ਕੀ ਗੱਲ ਹੈ? ਮਿਹਨਤ ਸੀ। ਜੇ ਆਪਦੀ ਮਿਹਨਤ ਤੇ ਸ਼ਰਮ ਹੈ ਕਿ ਅੱਜ ਤੁਸੀਂ ਐਡੇ ਵੱਡੇ ਹੋ ਗਏ ਕਿ ਆਪਦੇ ਪਿਛੋਕੜ ਤੇ ਤੁਹਾਨੂੰ ਸ਼ਰਮ ਆਉਣ ਲੱਗ ਗਈ? ਮੈਨੂੰ ਤਾਂ ਕੋਈ ਸ਼ਰਮ ਨਹੀਂ ਇਸ ਗੱਲ ਦੇ ਵਿੱਚ। ਸਾਡੇ ਬਜ਼ੁਰਗਾਂ ਨੇ ਮਿਹਨਤਾਂ ਕੀਤੀਆਂ, ਮਿਹਨਤਾਂ ਕੀਤੀਆਂ, ਕਮਾਈ ਕੀਤੀ, ਸਾਨੂੰ ਇੱਥੋਂ ਤੱਕ ਲੈ ਕੇ ਆਏ। ਤੇ ਇਹਨਾਂ ਨੂੰ ਜੇ ਆਪਦੇ ਪਿਛੋਕੜ ਤੋਂ ਸ਼ਰਮ ਆਉਂਦੀ ਹੈ ਤੇ ਫਿਰ ਉਹਦੇ 'ਚ ਤਾਂ ਫਿਰ ਮੈਂ ਕਹਿ ਵੀ ਕੀ ਸਕਦਾ।
ਬੰਟੀ ਜੀ, ਤੁਸੀਂ ਕਿਹਾ ਕਿ ਮੇਰੇ ਨਾਲ ਕੀ ਈਰਖਾ, ਅਸਲ ਦੇ ਵਿੱਚ ਉਹ ਕਹਿੰਦੇ ਕਿ ਵੀ ਜਿਹੜੀ ਉਹਨਾਂ ਨੇ ਚਿੱਠੀ ਜਾਰੀ ਕੀਤੀ ਸੀ, ਉਹ ਕਹਿੰਦੇ ਕਿ ਪ੍ਰਧਾਨ ਸਾਹਿਬ ਤੋਂ ਮਿਲਣ ਦਾ ਸਮਾਂ ਮੰਗਿਆ ਸੀ ਤੇ ਪਰ ਮੈਨੂੰ ਮਿਲਣ ਨਹੀਂ ਦਿੱਤਾ ਗਿਆ। ਉਹ ਕਹਿੰਦੇ ਵੀ ਤੁਹਾਡੇ ਕੋਲੇ ਆ ਕੇ ਬੈਠੇ ਰਹਿੰਦੇ ਪ੍ਰਧਾਨ ਸਾਹਿਬ ਤੇ ਕਹਿੰਦੇ ਮੈਨੂੰ ਮਿਲੇ ਨਹੀਂ, ਮੈਨੂੰ ਸਮਾਂ ਨਹੀਂ ਦਿੱਤਾ। ਔਰ ਮੁੱਖ ਤੌਰ ਤੇ ਕਹਿੰਦੇ ਜਦੋਂ ਕੋਈ ਮਿਲਣਾ ਚਾਹੁੰਦਾ ਜਾਂ ਕਹਿੰਦੇ ਵੀ ਇਹ ਇੱਕ ਘੇਰਾ ਜਿਹੜਾ ਹੈਗਾ ਉਹ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦੁਆਲੇ ਹੈ ਇਹਨਾਂ ਸਲਾਹਕਾਰਾਂ ਦਾ, ਜਿਨ੍ਹਾਂ ਦੇ ਵਿੱਚ ਤੁਹਾਨੂੰ ਮੁੱਖ ਤੌਰ ਤੇ ਗਿਣਿਆ ਜਾਂਦਾ ਵੀ ਇਹ ਅੱਗੇ ਨਹੀਂ ਕਿਸੇ ਨੂੰ ਆਉਣ ਦਿੰਦੇ।
ਦੇਖੋ ਦੇਖੋ akali dal ਦਾ ਪ੍ਰਧਾਨ ਦੇ ਦਫ਼ਤਰ ਦੇ ਵਿੱਚ ਕਮਰਾ ਜਿਹੜੇ ਬੰਦੇ ਨੂੰ ਨੇਮ ਪਲੇਟ ਲੱਗ ਕੇ ਮਿਲਿਆ ਹੋਵੇ, ਉਹ ਕਵੇ ਮੈਨੂੰ ਮਿਲਣ ਦਾ ਸਮਾਂ ਨਹੀਂ ਮਿਲਦਾ, ਇਹ ਗੱਲ ਮੰਨਣਯੋਗ ਨਹੀਂ ਹੈ। ਚਲੋ ਅੱਜ ਮੈਂ ਗੱਲ ਇਹ ਕਹਿਣਾ, ਸਾਨੂੰ ਵੀ ਕਈ ਵਾਰੀ ਕੰਮ ਹੁੰਦਾ ਸੀ ਨਾ, ਅਸੀਂ ਵੀ ਚਰਨਜੀਤ ਨੂੰ ਫੋਨ ਕਰਦੇ ਸੀ ਵੀ ਯਾਰ ਆ ਸਾਡੀ ਰੈਲੀ ਦਾ ਸਮਾਂ ਹੈ, ਆ ਦਿਨ ਯਾਰ ਗਾਂਹ ਪਿਛਾਂਹ ਕਰਦੇ, ਸਾਡੇ ਤੋਂ ਦਸਾਂ ਦਿਨਾਂ 'ਚ ਤਿਆਰੀ ਨਹੀਂ ਹੋਣੀ, ਯਾਰ ਪ੍ਰਧਾਨ ਸਾਹਿਬ ਨੂੰ ਨਹੀਂ ਅਸੀਂ ਕਹਿਣਾ, ਤੂੰ ਹੀ ਕਰਦੀ। ਅਸੀਂ ਤਾਂ ਆਪ ਇਹਨੂੰ ਕਹਿੰਦੇ ਹੁੰਦੇ ਸੀ ਤੇ ਇਹ ਕਹਿੰਦਾ ਮੈਨੂੰ ਸਮਾਂ ਨਹੀਂ ਮਿਲਿਆ। ਇਹ ਇਹ ਬੇਹੁਦਾ ਗੱਲਾਂ ਕਰਨੀਆਂ, ਜਦੋਂ ਕੋਈ ਤਰਕ ਨਾ ਹੋਵੇ ਕਿਸੇ ਚੀਜ਼ ਦੇ ਵਿੱਚ, ਫਿਰ ਬੰਦਾ ਇਹੋ ਜਿਹੀਆਂ ਗੱਲਾਂ ਹੀ ਕਰਦਾ। ਹਾਂ, ਬੈਠੇ ਕਿੱਥੇ ਰਹੇ ਪ੍ਰਧਾਨ ਸਾਹਿਬ? ਪ੍ਰਧਾਨ ਸਾਹਿਬ ਤਾਂ ਹਰ ਵਰਕਰ ਦੇ ਘਰੇ ਜਾਂਦੇ, ਇਹਨੂੰ ਕੀ ਤਕਲੀਫ ਹੋ ਗਈ ਜੇ ਮੇਰੇ ਘਰੇ ਆ ਗਏ? ਮੈਂ ਤਾਂ ਇਹ ਤਾਂ ਮੈਂ ਸੁਣੀ ਸੀ ਉਹ ਵੀਡੀਓ ਵੀ ਪ੍ਰਧਾਨ ਸਾਹਿਬ ਆਪਦਾ ਅੱਠ ਕਨਾਲ ਦਾ ਘਰ ਛੱਡ ਕੇ ਇੱਕ ਕਨਾਲ ਦੇ ਕਿਰਾਏ ਦੇ ਕੋਠੀ ਦੇ ਵਿੱਚ ਆ ਕੇ ਬੈਠੇ ਹੁੰਦੇ। ਮੈਂ ਤਾਂ ਕਹਿੰਦਾ ਪ੍ਰਧਾਨ ਨੂੰ ਪੰਜ ਮਰਲੇ ਦੇ ਵਰਕਰ ਦੇ ਘਰ 'ਚ ਵੀ ਜਾਣਾ ਚਾਹੀਦਾ, ਦੋ ਮਰਲੇ ਦਾ ਜਿਹਦਾ ਕੋਈ ਕੱਚਾ ਕੋਠਾ ਉੱਥੇ ਵੀ ਜਾਣਾ ਚਾਹੀਦਾ। ਕੀ ਤਕਲੀਫ ਹੈ ਵੀ ਇਸ ਗੱਲ 'ਚ?
ਨਿੱਜੀ ਤੌਰ ਤੇ ਜੇ ਅਸੀਂ ਪ੍ਰਧਾਨ ਸਾਹਿਬ ਨੂੰ ਕੋਈ ਬੇਨਤੀ ਕਰਦੇ ਹਾਂ ਵੀ ਪ੍ਰਧਾਨ ਸਾਹਿਬ ਸਾਡੇ ਕੋਲੇ ਆਓ, ਕੋਈ ਪ੍ਰਸ਼ਾਦਾ ਪਾਣੀ ਸਾਡਾ ਵੀ ਛਕ ਕੇ ਜਾਓ, ਤੇ ਜੇ ਪ੍ਰਧਾਨ ਆ ਗਿਆ ਉਹਦੇ 'ਚ ਢਿੱਡ ਪੀੜ ਹੋਣ ਲੱਗੀ, ਤੂੰ ਸੱਦ ਲੈ ਯਾਰ, ਦੱਸ ਕਿੱਦਾਂ ਤੂੰ ਸੱਦਿਆ, ਤੇਰੇ ਨਹੀਂ ਆਏ ਭਾਈ। ਸੋ ਇਹ ਗੱਲਾਂ ਕੋਈ ਤੁਕ ਨਹੀਂ ਹੈ ਜਿਹੜੀਆਂ ਇਹ ਗੱਲਾਂ 'ਚ ਪ੍ਰਧਾਨ ਉੱਥੇ ਬੈਠਾ ਰਿਹਾ, ਪ੍ਰਧਾਨ ਉੱਥੇ ਬੈਠਾ ਰਿਹਾ। ਪ੍ਰਧਾਨ ਹਰ ਵਰਕਰ ਦੇ ਘਰੇ ਜਾਂਦਾ, ਕਮਜ਼ੋਰ ਤੋਂ ਕਮਜ਼ੋਰ ਬੰਦੇ ਦੇ ਘਰੇ ਜਾਂਦਾ, ਪ੍ਰਧਾਨ ਨੇ ਵੱਡੇ ਤੋਂ ਵੱਡੇ ਬੰਦਿਆਂ ਨੂੰ ਵੀ ਮਿਲਣਾ। ਸੋ ਇਹ ਗੱਲਾਂ ਕੋਈ ਤਰਕ ਨਹੀਂ ਹੈ ਕੋਈ। ਮੈਨੂੰ ਇਹ ਦੱਸੋ ਤੁਕ ਵਾਲੀ ਗੱਲ ਕੀ ਹੈ ਯਾਰ, ਜੋ ਕੁਝ ਉਹਨੇ ਬੋਲਿਆ, ਇਹ ਬੰਦਿਆਂ ਨੇ ਘੇਰਾ ਪਾ ਲਿਆ। ਅਸੀਂ ਤਾਂ ਇੱਥੇ ਰਹਿੰਦੇ ਵੀ ਬਹੁਤ ਘੱਟ ਹੈ, ਆਪਦੇ ਹਲਕੇ ਆ ਸਾਡੇ ਚਲਾਉਣੇ ਆ ਅਸੀਂ, ਤੇਰੇ ਵਾਂਗੂ ਨਹੀਂ ਨਾ ਹਾਲਾਤ ਸਾਡੇ ਜਿਹੜੇ ਚੌਵੀ ਘੰਟੇ ਅਸੀਂ ਦਫ਼ਤਰ ਹੀ ਬੈਠੇ ਰਹਿਣਾ। ਦਫ਼ਤਰ ਬਹਿ ਕੇ ਕਰਦਾ ਕੀਤਾ ਕੀ ਹੈ ਹੁਣ ਤੱਕ? ਚੁਗਲੀਆਂ। ਮਹਾਰਤ ਕਾਹਦੇ ਚ ਹੈ? ਚੁਗਲੀਆਂ ਚ। ਤੇ ਫਿਰ ਉਹ ਗੱਲਾਂ ਦਾ ਫਾਇਦਾ ਕੋਈ ਕਰਨ ਦਾ ਜੀ?
ਅੱਛਾ ਬੰਟੀ ਜੀ, ਤੁਸੀਂ ਕਿਹਾ ਕਿ ਸਭ ਦੇ ਨਾਲ ਪ੍ਰਧਾਨ ਸਾਹਿਬ ਦੀ ਨੇੜਤਾ ਹੋਣੀ ਚਾਹੀਦੀ ਹੈ, ਪਰ ਚਰਨਜੀਤ ਸਿੰਘ ਬਰਾੜ ਜਿਸ ਤਰ੍ਹਾਂ ਤੁਹਾਡੇ ਤੇ ਸਵਾਲ ਚੁੱਕਦੇ ਨੇ, ਉਹ ਕਹਿੰਦੇ ਨੇ ਕਿ akali dal ਨੂੰ ਇਹ ਬੰਦੇ ਲੈ ਬੈਠੇ। ਕੀ Bunty Romana ਇੰਨਾ ਪਾਵਰਫੁਲ ਹੈ ਕਿ akali dal ਦੀ ਜਿਹੜੀ ਅੱਜ ਦੀ ਹਾਲਤ ਉਹਦੇ ਲਈ Bunty Romana ਜ਼ਿੰਮੇਵਾਰ ਹੈ? ਉਹ ਸਾਫ਼ ਤੌਰ ਤੇ ਤੁਹਾਡੇ ਵੱਲ ਸਵਾਲ ਚੁੱਕਦੇ ਨੇ।
ਦੇਖੋ ਗੱਲ ਪਤਾ ਕੀ ਹੈ ਬੰਟੀ, ਮੈਂ ਫੇਰ ਉਸੇ ਗੱਲ ਤੇ ਆਉਂ, Bunty Romana ਕੀ ਕਹਿੰਦਾ ਨਾ ਤਾਂ ਉਹਦੇ ਤੇ ਯਕੀਨ ਕਰੋ, ਚਰਨਜੀਤ ਬਰਾੜ ਕੀ ਕਹਿੰਦਾ ਨਾ ਤਾਂ ਉਹ ਨਾ ਉਹਦੇ ਤੇ ਯਕੀਨ ਕਰੋ। ਗੱਲ ਪਿਛੋਕੜ ਵੇਖੋ ਬੰਦੇ ਦਾ, ਦੋਵਾਂ ਦਾ ਹੀ ਵੇਖ ਲਓ। Bunty Romana ਸਿਆਸਤ ਸ਼ੁਰੂ ਕੀਤੀ ਉੱਨੀ ਸੌ ਸਤਾਨਵੇਂ ਅਠਾਨਵੇਂ ਚ ਜਦੋਂ ਕਾਲਜ ਛੱਡਿਆ, ਉਸ ਦਿਨ ਤੋਂ ਅੱਜ ਤੱਕ ਇੱਕ ਪਾਰਟੀ ਇੱਕ ਬੰਦੇ ਨਾਲ ਲੱਗਿਆ। ਮੇਰੇ ਬਜ਼ੁਰਗਾਂ ਦਾ ਵੀ ਇਤਿਹਾਸ, ਸਾਡਾ ਪਰਿਵਾਰ ਦਾ akali dal ਦਾ ਇਤਿਹਾਸ ਹੈ, ਠੀਕ ਹੈ। ਮੇਰੇ ਬਜ਼ੁਰਗਾਂ ਦੀ ਅਟੈਚਮੈਂਟ ਜਿਵੇਂ ਸਾਡੀ ਬਾਦਲ ਸਾਹਿਬ ਨਾਲ ਹੈ, ਉਹਨਾਂ ਦੀ ਤਲਵੰਡੀ ਸਾਹਿਬ ਨਾਲ ਸੀ, ਸੀ akali dal ਦੇ ਵਿੱਚ ਹੀ। ਪੰਜਾਹ ਸਾਲ ਉੱਨੀ ਸੌ ਸੱਤਰ ਤੋਂ ਤਾਂ ਮੈਨੂੰ ਯਾਦ ਹੈ ਮੇਰੇ ਬਜ਼ੁਰਗਾਂ ਨੇ akali dal ਦੀ ਅਸੀਂ ਸਾਰਿਆਂ ਨੇ ਕੰਮ ਸ਼ੁਰੂ ਕੀਤਾ, ਮੇਰੀ ਫੈਮਿਲੀ ਨੇ। ਪੰਜਾਹ ਬਵੰਜਾ ਸਾਲਾਂ ਬਾਅਦ ਆ ਕੇ ਸਾਨੂੰ ਐਮਐਲਏ ਦੀ ਟਿਕਟ ਮਿਲੀ ਹੈ, ਦੋ ਹਜ਼ਾਰ ਬਾਈ ਚ ਮਿਲੀ ਮੈਨੂੰ ਆ ਕੇ। ਵਿੱਚ ਇਹੋ ਜਿਹੇ ਸਮੇਂ ਵੀ ਆਏ ਦੋ ਹਜ਼ਾਰ ਅੱਠ ਨੌ ਦੇ ਵਿੱਚ, ਦਸ ਚ ਜਦੋਂ akali dal ਦੀ ਸਰਕਾਰ ਸੀ ਤੇ ਐਮਸੀ ਦੀ ਟਿਕਟ ਡਿਨਾਈ ਹੋਈ ਸੀ। ਤੇਰੇ ਵਾਂਗੂ ਛੱਡ ਕੇ ਨਹੀਂ ਗਿਆ, ਪਰ ਫਿਰ ਵੀ ਸੁਖਬੀਰ ਸਿੰਘ ਬਾਦਲ ਨੂੰ ਕਿਉਂ ਛੱਡਿਆ? ਮੈਨੂੰ ਪਾਰਲੀਮੈਂਟ ਦੀ ਟਿਕਟ ਨਹੀਂ ਦਿੱਤੀ ਪਟਿਆਲੇ ਦੀ, ਮੈਨੂੰ ਦਫ਼ਤਰ ਦਾ ਇੰਚਾਰਜ ਨਹੀਂ ਬਣਾਇਆ, ਵੱਡੇ ਕਮਰੇ 'ਚ ਨਹੀਂ ਬਿਠਾਇਆ ਜਿੱਥੇ ਸੀਨੀਅਰ ਬਹਿੰਦੇ ਆ, ਮੈਨੂੰ ਨਵਾਂ ਸ਼ਹਿਰ ਦੀ ਟਿਕਟ ਨਹੀਂ ਦਿੱਤੀ, ਮੈਨੂੰ ਰਾਜ ਸਭਾ ਨਹੀਂ ਪ੍ਰੋਮਿਸ ਕੀਤੀ। ਦੇਖੋ ਹਾਲਾਤ ਬੰਦੇ ਦੇ ਕੀ ਹੋ ਜਾਂਦੇ ਆ, ਕੀ ਕੀਤਾ ਯਾਰ ਰਾਜ ਸਭਾ ਵਾਸਤੇ, ਮੈਨੂੰ ਰਾਜ ਸਭਾ ਨਹੀਂ ਪ੍ਰੋਮਿਸ ਕੀਤੀ ਤਾਂ ਮੈਂ ਛੱਡਤਾ। ਯਾਰ ਸਾਨੂੰ ਤਾਂ ਐਮਸੀ ਦੀ ਟਿਕਟ ਨਹੀਂ ਦਿੱਤੀ ਸੀ, ਅਸੀਂ ਤਾਂ ਨਹੀਂ ਛੱਡਿਆ। ਸੱਤ ਅੱਠ ਤੋਂ ਲੈ ਕੇ ਪੰਦਰਾਂ ਸਾਲ ਬਾਅਦ ਫਿਰ ਉਦੋਂ ਮੈਨੂੰ ਬੜੇ ਮੇਰੇ ਨਜ਼ਦੀਕੀਆਂ ਨੇ ਕਿਹਾ ਤੈਨੂੰ ਕੁਝ ਨਹੀਂ ਦੇਣਾ ਇਹਨਾਂ ਨੇ, ਤੈਨੂੰ ਤਾਂ ਐਮਸੀ ਦੀ ਟਿਕਟ ਨਹੀਂ ਦਿੱਤੀ। ਐਂਡ ਉਦੋਂ ਫਰੀਦਕੋਟ ਦੇ ਵਿੱਚ ਨਾ ਬੜਾ ਵੱਡਾ ਸਾਡਾ ਉਦੋਂ ਰੌਲਾ ਪਿਆ ਸੀ, ਮੀਟਿੰਗਾਂ ਹੋਈਆਂ, ਉਹ ਸਾਰੇ ਬਾਅਦ ਮੈਨੂੰ ਮੈਨੂੰ ਖੁਦ ਨੂੰ ਐਮਸੀ ਦੀ ਟਿਕਟ ਡਿਨਾਈ ਹੋਈ ਸੀ, ਮੈਂ ਐਮਸੀ ਦੀ ਟਿਕਟ ਮੰਗੀ ਸੀ ਆਪਦੇ ਵਾਰਡ ਚੋਂ, ਤੇ ਅਸੀਂ ਤਾਂ ਨਹੀਂ ਛੱਡਿਆ ਸੁਖਬੀਰ ਸਿੰਘ ਬਾਦਲ ਨੂੰ। ਮੈਨੂੰ ਸਭ ਨੇ ਕਿਹਾ ਤੈਨੂੰ ਕੁਝ ਨਹੀਂ ਦੇਣਾ ਇਹਨਾਂ ਨੇ, ਪਰ ਮੈਨੂੰ ਵਿਸ਼ਵਾਸ ਸੀ ਆਪਦੇ ਲੀਡਰ ਤੇ, ਮੇਰੀ ਕਮਿਟਮੈਂਟ ਸੀ akali dal ਨਾਲ, ਨਹੀਂ ਛੱਡਿਆ। ਤੇਰੇ ਵਾਂਗੂ ਨਹੀਂ ਵੀ ਇੱਕ ਟਿਕਟ ਨਹੀਂ ਮਿਲੀ ਤੇ ਮੈਂ ਛੱਡ ਕੇ ਪਾਸੇ ਹੋ ਜਾ। ਇਹ ਇਹ ਕੀ ਲਾਇਲਟੀ ਹੈ ਵੀ ਤੇਰੀ, ਕੀ ਕਮਿਟਮੈਂਟ ਹੈ?
ਉਹ ਤੋਂ ਉਹ ਤੋਂ ਉਹ ਤੋਂ ਉਹ ਉਹ ਇਸ ਤਰ੍ਹਾਂ ਦੇ ਵੀ ਬੜੇ, ਹਾਲਾਂਕਿ ਦੇਖੋ ਜੀ ਚਾਹੇ ਕਾਨੂੰਨੀ ਮਸਲੇ ਹੋਣ ਚਾਹੇ ਟੈਕਨੀਕਲ ਜਾਂ ਅੰਦਰ ਦੀਆਂ ਗੱਲਾਂ, ਤੁਹਾਡੇ ਤੇ ਰੇਤੇ ਤੱਕ ਦੇ ਉਹਨਾਂ ਨੇ ਸਵਾਲ ਲਾਤੇ, ਕਹਿੰਦੇ ਇਹਨਾਂ ਨੂੰ ਰੇਤੇ ਬਜਰੀ ਬੜਾ ਕੁਛ ਕਹਿੰਦੇ ਚੱਲਦਾ ਰਿਹਾ।
ਟਿਕਟਾਂ ਤੱਕ ਸੀਮਤ ਹੈ।
ਉਹ ਆਂਦੇ ਮੈਂ ਤਾਂ ਕਦੇ ਪੰਜੀ ਨਹੀਂ ਲਈ ਦਫ਼ਤਰ ਦੇ ਵਿੱਚੋਂ, ਪਰ ਉਹ ਕਹਿੰਦੇ ਵੀ ਇਹਨਾਂ ਨੇ ਤਾਂ ਕਹਿੰਦਾ ਮੈਂ ਜੇ ਖੋਲਣ ਤੇ ਆ ਗਿਆ ਤਾਂ ਭੇਤ ਬੜੇ ਖੋਲ ਦੂੰ।
ਖੋਲ ਦੇ, ਜਿਹੜੇ ਕੋਈ ਮਨ 'ਚ ਨਾ ਰਹਿ ਜੇ। ਬਰਾੜ ਸਾਹਿਬ, ਇੱਕ ਮੈਂ ਤੁਹਾਨੂੰ ਦੱਸਾਂ, ਕਿਸੇ ਦੇ ਮਨ 'ਚ ਨਹੀਂ ਰਹਿਣੀ ਚਾਹੀਦੀ, ਮੈਂ ਇਕੱਲੇ ਇਹਦੇ ਨਹੀਂ ਕਹਿੰਦਾ, ਹੋਰ ਵੀ ਜੇ ਕਿਸੇ ਦੇ ਮਨ 'ਚ ਮਨ 'ਚ ਨਾ ਰਹਿ ਜੇ ਵੀ ਆਹ ਮੈਂ ਗੱਲ ਕਹਿਣੀ ਸੀ ਤੇ ਮੇਰੇ ਕਹਿਣੋਂ ਰਹਿ ਗਈ। ਰੇਤੇ ਬਜਰੀ ਦੀ ਗੱਲ ਕਰਦਾ, ਕਾਰੋਬਾਰ ਕੀਤੇ ਆ, ਗਾਂਹ ਵੀ ਕਰਾਂਗੇ, ਹਿੱਕ ਠੋਕ ਕੇ ਕਹਿੰਦੇ ਆ ਕਰਾਂਗੇ। ਹੋਰ ਵੀ ਜਿਹੜੇ ਬਿਜ਼ਨਸ ਕੀਤੇ ਆ, ਲੀਗਲ ਕੀਤੇ ਆ, ਗਾਂਹ ਵੀ ਕਰਾਂਗੇ। ਜਿਹਦੇ ਜਿਹੜਾ ਮਤਲਬ ਪੰਜਾਬੀ ਚ ਕਹਿੰਦੇ ਨਾ ਪੂਛ ਫੜ ਸਕਦਾ ਫੜ ਲੇ। ਪੰਜ ਸਾਲ ਕਾਂਗਰਸ ਦੀ ਸਰਕਾਰ ਟੱਪ ਗਈ, ਢਾਈ ਇਹਨਾਂ ਨੇ ਵੀ ਲੰਘਾ ਲਏ। ਮੈਂ ਤਾਂ ਇੱਕ ਬਿਆਨ ਦੇਣ ਦੇ ਮਸਲੇ ਦੇ ਵਿੱਚ ਵੀ ਦਸ ਦਿਨ ਜੇਲ੍ਹ ਕੱਟ ਕੇ ਆਇਆ। ਤੇ ਜੇ ਮੇਰੇ 'ਚ ਕੋਈ ਕਾਰੋਬਾਰ ਦੇ ਵਿੱਚ ਕਮੀਆਂ ਪੇਸ਼ੀਆਂ ਹੁੰਦੀਆਂ, ਤੁਸੀਂ ਸੋਚਦੇ ਹੋ ਭਗਵੰਤ ਮਾਨ ਹੋਰੀ ਬਖਸ਼ਣ ਵਾਲੇ ਸੀ ਸਾਨੂੰ? ਆਪਦੇ ਕਾਰੋਬਾਰ ਤਾਂ ਕੀਤੇ ਆ ਨਾ। ਐਲਐਮਆਈਆਂ ਲੈਣ ਦੇ ਤੀਹ ਤੀਹ ਲੱਖ ਰੁਪਈਆ ਨਹੀਂ ਮੈਂ ਲਿੱਤਾ। ਉਹ ਜਿਹੜੇ ਬੰਦਿਆਂ ਨੇ ਇਲਜ਼ਾਮ ਲਾਏ ਆ, ਉਹਨਾਂ ਨੂੰ ਇੱਥੇ ਕੰਪਲੇਂਟ ਦੇ ਕੇ ਜਾਂਚ ਵੀ ਕਰਾਉਣੀ ਚਾਹੀਦੀ ਹੈ। ਝੂਠੇ ਸਰਟੀਫਿਕੇਟਾਂ ਤੇ ਮੈਂ ਨੌਕਰੀਆਂ ਨਹੀਂ ਲਿੱਤੀਆਂ। ਮੇਰਾ ਮੂੰਹ ਇਹ ਵੀ ਨਾ ਖੁਲਾਵੇ, ਮੈਂ ਤੁਹਾਨੂੰ ਦੱਸ ਦਿਆਂ। ਚਲੋ ਅੱਜ
ਝੂਠੇ ਸਰਟੀਫਿਕੇਟਾਂ ਤੇ ਮਤਲਬ ਕਿਹਦੇ ਤੇ ਇਲਜ਼ਾਮ ਲਾ ਰਹੇ ਹੋ?
ਦੇਖੋ, ਕੇਸ ਗਿੱਦੜਬਾਹੇ ਹੋਏ ਕਿ ਚਰਨਜੀਤ ਸਿੰਘ ਬਰਾੜ ਨੇ ਆਪਦਾ ਝੂਠਾ ਸਰਟੀਫਿਕੇਟ ਲਾ ਕੇ ਤੇ ਉਹ ਕੀ ਨਾਂ ਲੈਂਦੇ ਆ, ਉਹਦੀ ਨੌਕਰੀ ਲਿੱਤੀ ਤਹਿਸੀਲਦਾਰ ਦੀ, ਜਾਂ ਸ਼ਾਇਦ ਇਹਨਾਂ ਦੇ ਵਾਈਫ ਦੇ ਹੋਏ, ਸਤਿਕਾਰਯੋਗ ਆ, ਮੈਂ ਉਹਨਾਂ ਬਾਰੇ ਕੋਈ ਗੱਲ ਨਹੀਂ ਕਰਦਾ। ਚਲੋ ਤੁਸੀਂ ਮੈਨੂੰ ਪੁੱਛਿਆ, ਮੈਂ ਦੱਸਦਾ। ਫਿਰ ਉਹ ਕੇਸ ਵਾਪਸ ਹੋਏ, ਉਹ ਕਿਉਂ ਹੋਏ ਇਹ ਦੱਸੇ ਨਾ ਕਿਵੇਂ ਹੋਏ। ਪੈਰੀਂ ਜਾ ਕੇ ਰਘਬੀਰ ਪ੍ਰਧਾਨ ਦੇ ਡਿੱਗ ਕੇ ਕੇਸ ਕਾਹਦੇ ਵਾਸਤੇ ਵਾਪਸ ਕਰਾਏ? ਉਹਨੇ ਤਾਂ ਇਹ ਵੀ ਕੇਸ ਕੀਤੇ ਸੀ ਕਿ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ, ਕਾਲਜਾਂ ਦਾ ਜ਼ਿਕਰ ਹੈ, ਇੱਕ ਬਠਿੰਡੇ ਕੋਲੇ ਕੋਈ ਕਾਲਜ ਹੈ, ਇੱਕ ਬਿਹਾਰ ਦੇ ਵਿੱਚ ਕੋਈ ਕਾਲਜ ਹੈ, ਫਲੈਟ ਬਣੇ ਹੈ, ਤੇ ਫਿਰ ਕੇਸ ਕਿਉਂ ਵਾਪਸ ਕਰਾਏ ਗਏ? ਲੜਦੇ ਕੋਰਟ ਦੇ ਵਿੱਚ, ਲੈਂਦੇ ਕਲੀਨ ਚਿੱਟ ਕੋਰਟ ਦੇ ਵਿੱਚੋਂ।
ਉਹ ਤਾਂ ਕਹਿੰਦੇ ਕਿ ਮੈਂ ਪਾਰਟੀ ਚੋਂ ਕਦੇ ਤੇਲ ਵੀ ਨਹੀਂ ਪਵਾਇਆ, ਗੱਡੀ ਵੀ ਆਪਦੀ ਭੰਨਦਾ, ਕਹਿੰਦੇ ਚਾਰ ਲੱਖ ਕਿਲੋਮੀਟਰ ਕਹਿੰਦੇ ਮੈਂ ਆਪਦੀ ਜੇਬ ਚੋਂ ਗੱਡੀ ਚਲਾਤੀ, ਕਹਿੰਦੇ ਮੈਂ ਕਦੇ ਦਫ਼ਤਰੋਂ ਕੱਖ ਨਹੀਂ ਲਿਆ।
ਮੇਰੇ ਵੀਰ, ਮੈਨੂੰ ਤੀਹ ਤੀਹ ਲੱਖ ਐ ਮੁਫਤ ਚ ਮਿਲਦਾ ਹੋਵੇ, ਮੈਂ ਸਮੋਸਿਆਂ ਦੇ ਪੈਸੇ ਕਿਉਂ ਲਊਂਗਾ? ਦਵਾ ਦੇ ਮੈਨੂੰ ਤੂੰ, ਠੀਕ ਹੈ ਨਾ? ਮੈਨੂੰ ਬੱਤੀ ਬੱਤੀ ਲੱਖ ਰੁਪਈਆ ਐ ਸਿੱਧਾ ਆਉਂਦਾ ਹੋਵੇ ਤੇ ਫਿਰ ਮੈਂ ਤੇਲ ਕਿਉਂ ਪਵਾਉਂਗਾ? ਇਹਨਾਂ ਗੱਲਾਂ ਦਾ ਕੋਈ ਤੁਕ ਹੈ ਯਾਰ? ਮੈਨੂੰ ਇਹ ਮੈਨੂੰ ਇਹ ਗੱਲਾਂ ਦੀ ਤੁਸੀਂ ਵੈਲਿਊ ਦੱਸੋ ਕੀ ਹੈ ਵੀ ਮੈਂ ਸਮੋਸਿਆਂ ਦੇ ਪੈਸੇ ਨਹੀਂ ਲਿੱਤੇ, ਮੈਂ ਤੇਲ ਨਹੀਂ ਪਵਾਇਆ, ਇਹ ਇਹ ਗੱਲਾਂ ਦੀ ਤੁਕ ਕੀ ਹੈ ਗੱਲਾਂ ਕਰਨ ਦੀ?
ਇੱਕ ਇੱਕ ਨਾ ਵੱਡਾ ਮਸਲਾ ਇਹਨਾਂ ਚੋਣਾਂ ਦੇ ਵਿੱਚ akali dal ਨੂੰ ਇੱਕ ਵੱਡਾ ਜਿਹਦੇ ਨਾਲ ਡੈਮੇਜ ਹੋਇਆ, ਉਹ ਮੰਨਿਆ ਜਾਂਦਾ ਹੈ, ਕਈ ਲੋਕ ਕਹਿੰਦੇ ਨੇ ਕਿ ਇਹਦੇ ਦਾ ਨੁਕਸਾਨ ਹੋਇਆ। ਇੱਕ ਖਡੂਰ ਸਾਹਿਬ ਸੀਟ ਤੇ ਅੰਮ੍ਰਿਤਪਾਲ ਖਾਲਸਾ ਹੋਰਾਂ ਦੇ ਖਿਲਾਫ ਪ੍ਰਚਾਰ ਤੇ ਉਹਨਾਂ ਦੇ ਖਿਲਾਫ ਉਮੀਦਵਾਰ, ਦੂਜਾ ਕਹਿੰਦੇ ਫਰੀਦਕੋਟ, ਫਰੀਦਕੋਟ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਦੇ ਕਹਿੰਦੇ ਖਿਲਾਫ ਉਮੀਦਵਾਰ ਖੜਾ ਕਰਨਾ ਤੇ ਉਹਦੇ ਖਿਲਾਫ ਪ੍ਰਚਾਰ ਕਰਨਾ ਕਹਿੰਦੇ akali dal ਤੇ ਭਾਰਾ ਪਿਆ, ਐਸਾ ਕਾਫੀ ਆਗੂ ਬੋਲਦੇ ਨੇ ਔਰ ਚਰਨਜੀਤ ਬਰਾੜ ਵੀ ਕਹਿੰਦੇ ਆ, ਔਰ ਉਹ ਤੁਹਾਡੇ ਤੇ ਸਿੱਧਾ ਸਵਾਲ ਚੁੱਕਿਆ ਉਹਨਾਂ ਨੇ।
ਮੈਂ ਮੈਂ ਵੀ ਸਮਝਦਾ ਇਸ ਗੱਲ।
ਉਹ ਕਹਿੰਦੇ ਕਿ ਮੈਂ ਇਸ ਗੱਲ ਦਾ ਹਾਮੀ ਸੀ ਕਿ ਸਰਬਜੀਤ ਸਿੰਘ ਖਾਲਸਾ ਦੇ ਖਿਲਾਫ ਬੰਦਾ ਨਾ ਠੱਲੋ, ਇਹਨਾਂ ਦੇ ਪਰਿਵਾਰ ਦੀ ਕੁਰਬਾਨੀ ਹੈ, ਪਰ ਕਹਿੰਦੇ Bunty Romana ਨਹੀਂ ਮੰਨਿਆ, ਨਹੀਂ ਤਾਂ ਖਣੀ ਪ੍ਰਧਾਨ ਸਾਹਿਬ ਮੰਨ ਜਾਂਦੇ।
ਦੇਖੋ, ਇੱਕ ਥਾਂ ਤੇ ਝੂਠ ਹੈ ਨਾ ਜਿਹੜਾ, ਜਿੰਨਾ ਮਰਜ਼ੀ ਬੋਲੀ ਜਾਓ, ਇੱਕ ਥਾਂ ਤੇ ਪ੍ਰੂਫ ਦਿਖਾਉਣ ਜਿੱਥੇ ਇਹ ਗੱਲ ਆਈ ਹੋਵੇ ਤੇ ਮੈਂ ਵਿਰੋਧ ਕੀਤਾ ਹੋਵੇ। ਨੌ ਦੇ ਨੌ ਸਾਡੇ ਹਲਕਾ ਇੰਚਾਰਜ ਹੈ ਨਾ ਫਰੀਦਕੋਟ ਪਾਰਲੀਮੈਂਟ ਹਲਕੇ ਦੇ। ਚਰਨਜੀਤ ਨੂੰ ਕੀ ਪਤਾ? ਚਰਨਜੀਤ ਤਾਂ ਉੱਥੇ ਸੀ ਵੀ ਨਹੀਂ ਸਾਡੀਆਂ ਇਲੈਕਸ਼ਨਾਂ ਦੇ ਵਿੱਚ। ਪੁੱਛੋ ਜੇ ਕਿਤੇ ਮੁੱਦਾ ਆਇਆ ਹੋਵੇ, ਕਿਤੇ ਕੋਈ ਗੱਲ ਵਿਰੋਧ ਹੋਇਆ ਹੋਵੇ ਕਿਸੇ ਨੂੰ। ਸਾਡਾ ਕੈਂਡੀਡੇਟ ਹੈ ਰਾਜਵਿੰਦਰ, ਉਹਨੂੰ ਜਾ ਕੇ ਪੁੱਛੋ ਨਾ। ਇਹ ਗੱਲਾਂ ਦਾ ਕੋਈ ਤੁਕ ਨਹੀਂ ਹੈ ਜਿਹੜੀਆਂ ਇਹ ਗੱਲਾਂ ਕਰ ਰਿਹਾ। ਅੱਜ ਬੇਅੰਤ ਸਿੰਘ ਠੀਕ ਦਾ ਦਾ ਉਹ ਮੁੰਡਾ ਜਿਹੜਾ, ਦੇਖੋ, ਸ਼ਹੀਦ ਭਾਈ ਭਾਈ ਬੇਅੰਤ ਸਿੰਘ ਦੀ ਕੁਰਬਾਨੀ ਦਾ ਕੋਈ ਮੁੱਲ ਸਿੱਖ ਜ਼ਿੰਦਗੀ ਭਰ ਹੀ ਨਹੀਂ ਦੇ ਸਕਦਾ, ਚਾਹੇ ਸਾਰਾ ਕੁਝ ਹੀ ਦੇ ਦਿਓ ਉਹਨੂੰ।